ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਪ੍ਰੀਤ ਪੱਟੀ ਤੇ ਤੁਸੀਂ ਜੁੜੇ ਹੋ ਜੀ ਮੇਰੇ speak pb8 Tv channel ਦੇ ਨਾਲ। ਤੇ ਅੱਜ ਬਹੁਤ ਹੀ ਪਿਆਰੇ ਗਾਇਕ ਸੰਤੋਖ ਦਾਦਰਾ ਜੀ ਨਾਲ ਤੁਹਾਡੀ ਰੂਬਰੂ ਮੁਲਾਕਾਤ ਕਰਾਵਾਂਗੇ, ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ ਵਿੱਚ ਆਪਣੀ ਪਹਿਚਾਣ ਬਣਾਈ ਤੇ ਜਿਨ੍ਹਾਂ ਨੂੰ ਅਕਸਰ ਮੇਲਿਆਂ ਦਾ ਬਾਦਸ਼ਾਹ ਵੀ ਕਹਿੰਦੇ ਨੇ। ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਜੀ ਚੈਨਲ ਤੇ ਜੀ, speak pb8 Tv ਤੇ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਸੰਤੋਖ ਦਾਦਰਾ ਵੱਲੋਂ, ਜਿੰਨੇ ਵੀ ਦੇਖ ਰਹੇ ਚੈਨਲ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਭ ਤੋਂ ਆਪਾਂ ਗੱਲ ਕਰਾਂਗੇ ਤੁਹਾਡੇ ਸੰਗੀਤ ਬਾਰੇ ਕਿ ਜਿਹੜਾ ਤੁਹਾਨੂੰ ਇਸ ਸੰਗੀਤ ਦਾ ਸ਼ੌਂਕ ਵਾ, ਇਹ ਤੁਹਾਨੂੰ ਕਦੋਂ ਪਿਆ ਜੀ?
ਹਾਂਜੀ, ਸਾਡੇ ਜੀ ਘਰ ਵਿੱਚ ਹੀ ਜਿੱਦਾਂ ਜਿੱਦਾਂ ਮੇਰੇ ਚਾਚਾ ਜੀ ਗਾਉਂਦੇ ਹੁੰਦੇ ਸੀਗੇ।
ਤੁਹਾਡੇ ਚਾਚਾ ਜੀ ਪਹਿਲੋਂ ਗਾਉਂਦੇ ਹੁੰਦੇ ਸੀ, ਉਹਨਾਂ ਵੱਲ ਤੁਹਾਨੂੰ ਦੇਖ ਕੇ ਸ਼ੌਂਕ ਪਿਆ ਜੀ।
ਹਾਂ, ਹਾਂਜੀ ਹਾਂਜੀ, ਉਹ ਘਰੇ ਲੱਗੇ ਰਹਿੰਦੇ ਹੁੰਦੇ ਆ ਰਿਆਜ਼ ਕਰਨ ਵਾਸਤੇ, ਮੈਂ ਵੀ ਲਾਗੇ ਬੈਠਾ ਰਹਿੰਦਾ ਹੁੰਦੇ। ਤੇ ਇੱਦਾਂ ਪਿੰਡਾਂ ਦੇ ਵਿੱਚ ਜਿੱਦਾਂ ਹੁੰਦੇ ਆ ਮੇਲੇ ਹੁੰਦੇ ਆ ਛੋਟੇ ਛੋਟੇ, ਨਾਲ ਤੁਰੇ ਰਹਿਣਾ ਦੇਖਣ, ਸ਼ੌਂਕ ਬੜਾ ਇੱਥੇ ਦਾ ਹੁੰਦਾ।
ਜਿੱਦਾਂ ਤੁਹਾਨੂੰ ਤੁਸੀਂ ਦੱਸਿਆ ਕਿ ਜਿਹੜੇ ਤੁਹਾਡੇ ਚਾਚਾ ਜੀ ਸੀ ਉਹ ਇਸ ਸੰਗੀਤ ਲਾਈਨ ਦੇ ਵਿੱਚ ਸੀ, ਕਿ ਤੁਸੀਂ ਜਦੋਂ ਇੱਕ ਬਚਪਨ ਵਿੱਚ ਵੀ ਤੁਹਾਨੂੰ ਸ਼ੌਂਕ ਸੀ ਕਿ ਇੱਕ ਬਚਪਨ ਤੋਂ ਬਾਅਦ ਤੁਹਾਨੂੰ ਸ਼ੌਂਕ ਪਿਆ ਜੀ?
ਹਾਂਜੀ ਹਾਂਜੀ। ਮੇਰੇ ਸਕੂਲੇ ਪੜ੍ਹਦੇ ਹੁੰਦੇ, ਸਕੂਲੇ ਬਾਲ ਸਭਾ ਦੇ ਵਿੱਚ ਗਾਉਂਦੇ ਹੁੰਦੇ ਸੀ ਅਸੀਂ, ਉੱਥੇ ਜ਼ਿਆਦਾ ਸੀ ਸ਼ੌਂਕ।
ਤੁਸੀਂ ਜਿੱਦਾਂ ਹੁਣ ਗੱਲ ਕੀਤੀ ਕਿ ਤੁਹਾਨੂੰ ਸਕੂਲ ਵਿੱਚ ਤੁਸੀਂ ਪੜ੍ਹਦੇ ਹੁੰਦੇ ਸੀ ਤੇ ਤੁਹਾਨੂੰ ਸਕੂਲ ਵਿੱਚ ਹੀ ਸ਼ੌਂਕ ਪਿਆ, ਕੋਈ ਤੁਹਾਡੀ ਬਚਪਨ ਦੀ ਕੋਈ ਯਾਦ ਹੋਵੇ ਜਿਹੜੀ ਤੁਸੀਂ ਫਸਟ ਟਾਈਮ ਤੁਸੀਂ ਪਹਿਲੀ ਵਾਰ ਇਸ ਗਾਇਕੀ ਲਾਈਨ ਵਿੱਚ ਕੋਈ ਗਾਣੇ ਦੀ ਸ਼ੁਰੂਆਤ ਕੀਤੀ ਹੋਵੇ?
ਹਾਂਜੀ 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 ਹਾਂਜੀ। ਸਕੂਲੇ ਸਰਕਾਰੀ ਹਾਈ ਸਕੂਲ ਹਿੱਲਰਾ, ਉੱਥੇ ਪੜ੍ਹਦਾ ਹੁੰਦਾ ਸੀ ਮੈਂ।
ਅੱਛਾ, ਹਿੱਲ
ਉੱਥੇ ਜੋ ਹੈ ਨਾ, ਉੱਥੇ 15 ਅਗਸਤ 'ਤੇ ਫੰਕਸ਼ਨ ਆਉਂਦਾ ਹੁੰਦਾ ਬਹੁਤ ਤਕੜਾ ਉੱਥੇ 15 ਅਗਸਤ 'ਤੇ।
15 ਅਗਸਤ। ਅੱਛਾ ਜੀ।
ਅਤੇ ਉਦੋਂ ਚੌਧਰੀ ਜਗਜੀਤ ਸਿੰਘ ਸਾਡੇ ਇਲਾਕੇ ਦਾ MLA ਹੁੰਦਾ ਸੀ, ਉਹ ਆਉਂਦਾ ਹੁੰਦਾ ਸੀ ਅਤੇ ਆਹ ਝੰਡਾ ਲਹਿਰਾਉਣ ਵਾਸਤੇ। ਉਹਦੇ ਉੱਥੇ ਮੈਂ ਗਾਈ ਸੀ ਘੋੜੀ, ਉਹ ਸਰਬਜੀਤ ਨੇ ਗਾਈ ਸੀਗੀ। ਜਦੋਂ ਲੱਦਿਆ ਵੀਰਾ ਮਾਹੀਆ ਵੇ ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲੱਗੀ ਕਹਿੰਦੇ ਮਾੜੇ ਸੋਨੇ ਦੇ। ਸੁਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀਆਂ। ਜਦੋਂ ਚੜ੍ਹਿਆ ਵੀਰਾ ਪਹਾੜੇ ਵੇ, ਤੇਰਾ ਬਾਪ ਰੁਪਈਏ ਮਾਰੇ ਵੇ, ਲੱਗੀ ਕਹਿੰਦੇ ਮਾੜੇ ਸੋਨੇ।
ਸੋਹਣਿਆ ਵੀਰਾ ਮੈਂ ਤੈਨੂੰ ਕੋੜੀ ਚੜੇ। ਲਓ ਜੀ।
ਕਹਿਣ ਦਾ ਭਾਵ ਤੁਹਾਨੂੰ ਜਿਹੜੀ ਸ਼ੁਰੂਆਤ ਉਹ ਇੱਕ ਬਚਪਨ ਤੋਂ ਹੀ ਪਈ ਹੈ।
ਹਾਂਜੀ ਹਾਂਜੀ, ਉਹ ਸਕੂਲ ਦੇ ਵਿੱਚ ਗਾਈਦਾ ਸੀ ਬਹੁਤ।
ਤੇ ਉਸ ਤੋਂ ਬਾਅਦ ਤੁਸੀਂ ਕਿਸੇ ਆਪਣੇ ਉਸਤਾਦ ਨੂੰ ਵੀ ਤੁਸੀਂ ਇਸ ਗਾਇਕੀ ਲਾਈਨ ਵਿੱਚ ਮੰਨਿਆ ਕਿਸੇ ਨੂੰ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਉਸਤਾਦ ਕਿਹੜੇ ਸੀ ਜੀ?
ਹਾਂਜੀ ਹਾਂਜੀ, ਲਖਵਿੰਦਰ ਲੱਖਾ ਜੀ।
ਲਖਵਿੰਦਰ ਲੱਖਾ ਜੀ।
ਹਾਂਜੀ, ਤੇ ਉਹਨਾਂ ਕੋਲ ਮੈਂ ਰਾਗਦਾਰੀ ਸਿੱਖੀ, ਠੀਕ ਹੈ ਜੀ। ਤੇ ਜਿੱਦਾਂ ਹੁਣ ਮੈਂ ਕੀਬੋਰਡ ਵੀ ਪਲੇਅ ਕੀਤਾ ਬਹੁਤ ਚਿਰ।
ਅੱਛਾ, ਕੀ
ਉਹ ਉਸਤਾਦ ਮੇਰਾ ਸੀ ਡੈਂਪਲ ਜੀ, ਕਪੂਰਥਲਾ ਤੋਂ।
ਕਪੂਰਥਲਾ।
ਹਾਂਜੀ, ਉਹਨਾਂ ਨੇ ਕੀਬੋਰਡ ਬਾਰੇ ਨੌਲੇਜ ਦਿੱਤੀ। ਤੇ ਜਿੱਦਾਂ ਕੋਟ ਕਰਾਖਾਂ ਦੇ ਸਾਡੇ ਉਸਤਾਦ ਲੋਕ ਆ, ਉਹ ਵੀ ਜਗਦੀਸ਼ ਗੁਰਦਾ, ਉਹਨਾਂ ਕੋਲ ਵੀ ਸਿੱਖੇ ਅਸੀਂ। ਕਹਿੰਦੇ ਉਸਤਾਦ ਇੱਕ ਹੁੰਦਾ, ਸੇਵਾ ਕਰਨੀ ਦੀ ਹੁੰਦੀ ਹੈ। ਉਹਨਾਂ ਕੋਲ ਵੀ ਬਹੁਤ ਚਿਰ ਜਾਂਦਾ ਰਿਹਾ, ਉਹਨਾਂ ਨੇ ਵੀ ਦੱਸਿਆ।
ਸੰਤੋਖ ਦਾਦਰਾ ਜੀ, ਤੁਹਾਡੇ ਸਭ ਤੋਂ ਮਨਪਸੰਦ ਗਾਇਕਕਾਰ ਕਿਹੜੇ ਨੇ ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ?
ਹਾਂਜੀ ਜੀ, ਆਪਾਂ ਤਾਂ ਬਚਪਨ ਤੋਂ ਹੀ ਸਾਡੇ ਘਰ ਦੇ ਵਿੱਚ ਲਤਾ ਮੰਗੇਸ਼ਕਰ ਦੀ ਚੱਲਦੀ।
ਲਤਾ ਮੰਗੇਸ਼ਕਰ।
ਹਾਂਜੀ, ਸੰਗੀਤ ਦੀ ਦੇਵੀ।
ਸੰਗੀਤ ਦੀ ਦੇਵੀ।
ਤੇ ਉਹੀ ਸਾਡੇ ਘਰ ਜਾਣੀ ਕਿ ਬਹੁਤ ਚੱਲਦਾ ਸੀ ਗਾਣੇ, ਉਹਨਾਂ ਦੇ ਪੁਰਾਣੇ ਗਾਣੇ ਲੱਗਦੇ ਤੇ ਸਾਰੇ ਅਸੀਂ ਉਹਨੂੰ ਹੀ ਪਸੰਦ ਕਰਦੇ, ਸਾਡਾ ਪਰਿਵਾਰ ਹੀ ਸਾਰਾ ਉਹਨੂੰ ਪਸੰਦ ਕਰਦਾ ਲਤਾ ਨੂੰ। ਤੇ ਜਿੱਦਾਂ ਹੁਣ ਚਾਹੇ ਮਾਣਕ, ਕੁਲਦੀਪ ਮਾਣਕ ਸਾਡੇ ਘਰ ਦੇ ਵਿੱਚ ਉਹ ਚੱਲਦਾ ਹੁੰਦਾ ਸੀ ਜਦੋਂ ਕਿਸ਼ਤਾਂ ਚੱਲਦੀਆਂ ਹੁੰਦੀਆਂ ਸੀ ਟੇਪ ਰਿਕਾਰਡਾਂ, ਉਹੀ ਗਾਣੇ ਚੱਲਦੇ ਹੁੰਦੇ ਤੇ ਕੁਲਦੀਪ ਮਾਣਕ ਇੱਕ ਲਤਾ ਮੰਗੇਸ਼ਕਰ ਬਸ। ਧਾਰਮਿਕ ਉਹ ਕੁਲਦੀਪ ਮਾਣਕ ਸਾਹਿਬ ਹੋਣੀ ਤੁਹਾਨੂੰ ਪਤਾ ਧਾਰਮਿਕ ਹੀ ਗਾਉਂਦੇ, ਉਹਨਾਂ ਦਾ ਚੱਲਦਾ ਸੀ ਮਾਹੌਲ ਤੇ ਹਿੰਦੀ ਗਾਣੇ ਸਾਡੇ ਘਰ। ਸਾਡੇ ਚਾਚਾ ਜੀ ਇੱਕ, ਉਹ ਲੰਡਨ 'ਚ ਰਹਿੰਦੇ ਆ, ਮਹਿੰਦੀ ਹਸਨ ਜੀ।
ਮਹਿੰਦੀ।
ਉਹਨਾਂ ਦਾ ਸਟੂਡੀਓ ਆ ਜਾਣੀ ਕਿ ਮਿਊਜ਼ਿਕ ਦਾ, ਉਹ ਮਿਊਜ਼ਿਕ ਡਾਇਰੈਕਟਰ ਵਾ ਉਹਨਾਂ ਦਾ ਮੁੰਡਾ ਲੱਡੂ। ਤੇ ਉਹ ਐ ਕਿ ਉਹਨਾਂ ਦਾ ਇੱਥੇ ਆਏ ਸੀ ਪਿੰਡ ਤੇ ਉਹਨਾਂ ਨਾਲ ਮੁਲਾਕਾਤ ਹੋਈ ਸੀ। ਉਹ ਬਹੁਤ ਪਿਆਰ ਕਰਦੇ ਆ ਸੰਗੀਤ ਨੂੰ। ਉਹਨਾਂ ਨੇ ਆਫਰ ਕੀਤਾ ਆਪਾਂ ਨੂੰ।
ਓਕੇ, ਅੱਛਾ ਜੀ।
ਹਾਂਜੀ ਹਾਂਜੀ, ਤੇ ਉਹ ਕਹਿੰਦੇ ਤੁਹਾਡਾ ਇੱਕ ਗਾਣਾ ਮੈਂ ਜ਼ਰੂਰ, ਉਹਨਾਂ ਨੇ ਸੁਣਿਆ ਆਪਾਂ ਨੂੰ, ਕਹਿੰਦੇ ਇੱਕ ਤੁਹਾਡਾ ਵਧੀਆ ਜਿਹਾ, ਮੈਨੂੰ ਕਹਿੰਦੇ ਵਧੀਆ ਰਾਈਟਰ ਦਾ ਲਿਖਾ ਕੇ ਤੇ ਸਾਨੂੰ ਦੱਸ ਦੀ ਤੇ ਉਦੋਂ ਤੁਹਾਡਾ ਰਿਕਾਰਡ ਹੋ ਜਾਊਗਾ। ਉਹਨਾਂ ਨੇ ਆਪਾਂ ਨੂੰ ਆਫਰ ਕੀਤਾ ਜਾਣੀ ਕਿ ਦੇਖੋ ਅਗਲੇ ਅੱਗੇ ਰੱਬ ਦੀ ਮਰਜ਼ੀ।
ਇਹ ਸੰਗੀਤ ਲਾਈਨ ਤੋਂ ਇਲਾਵਾ ਤੁਹਾਡਾ ਕੋਈ ਹੋਰ ਵੀ ਸ਼ੌਕ ਹੈਗਾ ਜੀ?
ਹਾਂਜੀ ਹਾਂਜੀ, ਜਿੱਦਾਂ ਹੁਣ ਕਬੱਡੀ ਖੇਡੀ ਜੀ, ਕਬੱਡੀ ਬਹੁਤ ਚਿਰ ਖੇਡੀ ਹੈ 15-20 ਸਾਲ। ਤੇ ਪਰ ਕਬੱਡੀ ਵੀ ਜਿਹੜੀ ਕਬੱਡੀ ਅੱਜ ਕੱਲ੍ਹ ਦੀ ਆ ਉਹ ਹੈਗੀ ਤਗੜੇ ਬੰਦਿਆਂ ਦੀ, ਪੈਸਾ ਚਾਹੀਦਾ ਕਬੱਡੀ ਦੇ ਵਿੱਚ। ਅਸੀਂ ਵੇਟ ਦੀ ਖੇਡੀ 70 ਕਿੱਲੋ, 65 ਕਿੱਲੋ, ਉਹਦੇ ਵਿੱਚ ਜਿੰਨਾ ਵੀ ਸਾਡਾ ਗੁਜ਼ਾਰਾ ਹੁੰਦਾ, ਘਰ ਦਾ ਗੁਜ਼ਾਰਾ ਵੀ ਕਰੀ ਜਾਈਦਾ। ਯਾਨੀ ਕਿ ਅਸੀਂ ਇਹ ਤੱਕਿਆ ਹੁੰਦਾ ਸੀ ਆ ਜਿੰਨੇ ਵੀ ਮੁੰਡੇ ਨਾਲ ਹੁੰਦੇ ਸੀ ਤੇ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਹੁੰਦਾ ਸੀਗਾ, ਭਾਈ ਸਾਹਿਬ ਘਰੋਂ ਸੋਚ ਕੇ ਜਾਣਾ, ਅਸੀਂ ਹਾਰ ਕੇ ਆਉਣਾ, ਜਿੱਤ ਕੇ ਜਿੱਤ ਦਿਮਾਗ 'ਚ ਬਿਠਾ ਕੇ ਜਾਣੀ ਆ। ਤੇ ਜਿੱਤਦਾ ਹੀ ਬੰਦਾ ਤਾਂ ਜੇ ਘਰੋਂ ਜਿੱਤ ਸੋਚ ਕੇ ਜਾਊਗਾ ਤਾਂ, ਜੇ ਘਰੋਂ ਸੋਚ ਕੇ ਹਾਰ ਕੇ ਆਉਣਾ ਤਾਂ ਫਿਰ ਹਾਰਨਾ ਹੀ ਆ। ਤਾਂ ਮਿਹਨਤ ਅਸੀਂ ਇੰਨੀ ਕਰੀਦੀ ਸੀ ਕਿ ਮੈਂ ਵਿੱਚ ਵਿਆਹਿਆ ਹੁੰਦਾ ਸੀ, ਬਾਕੀ ਮੁੰਡੇ ਸਾਰੇ ਕੁਆਰੇ ਹੁੰਦੇ ਸੀ। ਮੈਂ ਕਹਿੰਦਾ ਨਾ ਦੇਖ, ਮੈਂ ਤੁਹਾਡੇ ਨਾਲ ਜਾਣਾ, ਮੈਨੂੰ ਸ਼ਾਮ ਨੂੰ ਪੈਸੇ ਚਾਹੀਦੇ ਆ, ਠੀਕ ਹੈ ਨਾ, ਕਬੱਡੀ ਵਿੱਚ, ਤੇ ਮੈਂ ਤਾਂ ਤੁਹਾਡੇ ਨਾਲ ਜਾਣਾ। ਉਹ ਮੁੰਡਿਆਂ ਨੂੰ ਫਿਰ ਮਿਹਨਤ ਕਰਨੀ ਪੈਣੀ, ਕਹਿਣਾ ਨਾਲ ਜਾਣਾ ਤਾਂ। ਉਹ ਫਿਰ ਮੁੰਡਿਆਂ ਨੂੰ ਆਪਾਂ ਤਿਆਰ ਕੀਤਾ, ਉਹਨਾਂ ਨੇ ਮਿਹਨਤ ਕੀਤੀ ਨਾਲ ਮੇਰੇ ਮੁੰਡਿਆਂ ਨੂੰ। ਤਿੰਨ ਟਾਈਮ ਦੁਪਹਿਰਾਂ ਨੂੰ ਅਸੀਂ ਵੇਟ ਲਾਉਣਾ, ਸ਼ਾਮਾਂ ਨੂੰ ਪ੍ਰੈਕਟਿਸ ਲਾਉਣੀ, ਸਵੇਰ ਨੂੰ ਦੌੜ ਲਾਉਣੀ। ਤੇ ਇਹ ਭਲਾ ਇਹ ਸੀ ਕਿਤੇ ਰੱਬ ਦੀ ਮਰਜ਼ੀ ਹੁੰਦੀ, ਹਾਰ ਕੇ ਆਈਏ। ਫਸਟ ਨਹੀਂ ਤੇ ਸੈਕਿੰਡ ਸਾਡੀ ਪੱਕੀ ਹੁੰਦੀ। ਪੈਸੇ ਤਾਂ ਥੋੜ੍ਹੇ ਹੁੰਦੇ ਸੀ, 5 ਜਾਂ 10,000 ਰੁਪਏ ਤੋਂ ਵੱਧ ਨਹੀਂ ਸੀ ਹੁੰਦੇ ਪੈਸੇ ਸਾਡੀ ਟੀਮ ਤੋਂ। ਭਲਾ ਅਸੀਂ ਜਿੰਨਾ ਚਿਰ ਕਬੱਡੀ ਖੇਡੀ, ਜਾਣੀ ਜਿੱਤ ਦੀ ਜਿੱਤ ਸੋਚ ਕੇ ਹੀ ਆਈਦਾ ਸੀ।
ਤੇ ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੋ ਕਹਿੰਦਾ ਜੀ, ਜਿਹੜਾ ਵੀ ਕੋਈ ਕੰਮ ਕਰਦਾ ਆਪਣਾ, ਚਾਹੇ ਸੰਗੀਤ ਦਾ ਵਾ, ਚਾਹੇ ਸਪੋਰਟਸ ਦਾ ਕੰਮ ਕਰਦਾ, ਕਬੱਡੀ ਖੇਡਦਾ, ਚਾਹੇ ਕੋਈ ਕੰਮ ਹੀ ਕਰਦਾ ਕੋਈ ਵੀ, ਉਹਨੂੰ ਜੇ ਤਾਂ ਸਾਫ਼ ਨੀਅਤ ਨਾਲ ਕਰਾਂਗੇ ਆਪਾਂ, ਫੇਰ ਮੰਜ਼ਿਲ ਮਿਲਦੀ ਆ। ਤੇ ਜੇ ਦਿਲ 'ਚ ਖੋਟ ਰੱਖ ਕੇ ਕਰਾਂਗੇ ਆਪਾਂ ਕੰਮ, ਫੇਰ ਕਦੀ ਨਹੀਂ ਹੋ ਸਕਦਾ ਕਾਮਯਾਬ। ਕਿਉਂ ਆਪਾਂ ਇਹ ਗੱਲਾਂ ਅਜ਼ਮਾ ਕੇ ਦੇਖੀਆਂ, ਸਾਡੇ ਨਾਲ ਵਧੀਆ ਵਧੀਆ ਬੰਦੇ ਆ ਜਿਹੜੇ ਵਿਹਲੇ ਬੈਠੇ ਆ, ਸਾਨੂੰ ਤਾਂ ਆਉਂਦਾ ਕੱਖ ਨਹੀਂ ਗਾ ਗਾਉਣ ਬਾਰੇ। ਅਸੀਂ ਸਾਫ਼ ਨੀਅਤ ਨਾਲ ਕੰਮ ਤੇ ਜਾਈਦਾ, ਮਹਾਰਾਜ ਦੀ ਕਿਰਪਾ, ਅਸੀਂ ਰੋਟੀ ਪਾਣੀ ਵਧੀਆ ਖਾਂਦੇ ਹਾਂ, ਇਸੇ ਲਾਈਨ 'ਚੋਂ ਖਾਂਦੇ ਹਾਂ। ਤੇ ਕਬੱਡੀ ਵਿੱਚ ਵੀ ਅਸੀਂ ਕਬੱਡੀ ਤੋਂ ਰੋਟੀ ਖਾਧੀ ਅਸੀਂ। ਅਸੀਂ ਕਬੱਡੀ ਸ਼ੌਕੀਆ ਤੌਰ ਤੇ ਨਹੀਂ ਖੇਡੀ, ਅਸੀਂ ਖੇਡੀ ਮਜਬੂਰੀ ਨੂੰ, ਬਿਜ਼ਨਸ ਬਣਾ ਕੇ ਕਬੱਡੀ ਖੇਡੀ ਹੈ। ਕਬੱਡੀ ਵੀ ਸੱਚੇ ਮਨ ਨਾਲ ਖੇਡੀ, ਪਰ ਕਦੀ ਪਿੱਠ ਨਹੀਂ ਦਿਖਾਈ, ਯਾਨੀ ਕਿ ਪਿੱਠ ਨਹੀਂ ਮਹਾਰਾਜ ਨੇ ਲੱਗਣ ਦਿੱਤੀ। ਅਸੀਂ ਮਿਹਨਤ ਕੀਤੀ, ਮਿਹਨਤ ਦਾ ਫਲ ਮਿਲਦਾ। ਸਾਫ਼ ਨਹੀਂ, ਇੱਕ ਨੀਅਤ ਸਭ ਤੋਂ ਵੱਡੇ ਦੀ ਵਧੀਆ ਹੋਣੀ ਚਾਹੀਦੀ ਆ, ਨੀਅਤ ਨਾਲ ਬੰਦਾ ਤਰੱਕੀ ਕਰਦਾ। ਤੁਸੀਂ ਜਿੰਨੇ ਬੰਦੇ ਨਾਲ ਜੁੜੇ ਹੁੰਦੇ ਟੀਮ ਦੇ, ਉਹ ਸਾਰਿਆਂ ਦਾ ਸੋਚੋ, ਵਧੀਆ ਕਰੋ ਕੰਮ ਤੇ ਸਾਫ਼ ਨੀਅਤ ਨਾਲ ਕਰੋ, ਫੇਰ ਯਾਨੀ ਕਿ ਤੁਸੀਂ ਕਾਮਯਾਬ ਹੋ ਸਕਦੇ ਹੋ।
ਸੰਤੋਖ ਦਾਦਰਾ ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਜਾਂਦੇ ਜਾਂਦੇ ਸਾਰੇ ਹੀ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਗੁਰਪ੍ਰੀਤ ਪੱਟੀ ਵੱਲੋਂ ਤੇ ਸੰਤੋਖ ਦਾਦਰਾ ਜੀ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।